اس جند نمانی نے، اس جند نمانی نے نت دکھڑے سہنے نئیں۔ جے اوہ دن ٹر گئے نیں، دن ایہ وی رہنے نئیں۔ جے اوہ دن ٹر گئے نیں، دن ایہ وی رہنے نئیں۔ کال سمیں دیاں راتاں کٹیاں، جھلیاں تیز ہواواں نے۔ کئی واری انج لگیا اے دن آخری آخری ساہواں نے۔ احسان حیاتی دے ساڈے سر توں لہنے نئیں۔ جے اوہ دن ਟੁਰ ਗਏ ਨੇ، ਦਿਨ ਇਹ ਵੀ ਰਹਿਣੇ ਨਹੀਂ। ਵੇਲੇ ਸੌ ਸੌ ਚਾਲਾਂ ਚੱਲੀਆਂ، ਲੱਖਾਂ ਰੰਗ ਵਟਾਏ ਨੇ। ਕੱਖੋਂ ਹੌਲਾ ਕਰਕੇ ਟੁਰ ਗਏ، ਇੰਜ ਦੇ ਵੀ ਦਿਨ ਆਏ ਨੇ। ਮਾਲਿਕ ਦੀਆਂ ਮਿਹਰਾਂ ਨੇ، ਮਾਲਿਕ ਦੀਆਂ ਮਿਹਰਾਂ ਨੇ, ਥੰਮ੍ਹ ਆਸ ਦੇ ਢਹਿਣੇ ਨਹੀਂ। ਜੇ ਉਹ ਦਿਨ ਟੁਰ ਗਏ ਨੇ، ਦਿਨ ਇਹ ਵੀ ਰਹਿਣੇ ਨਹੀਂ। ਢਲ ਜਾਣੇ ਪਰਛਾਵੇਂ ਓੜਕ، ਡੁੱਬੀ ਬੇੜੀ ਤਰਨੀ ਏ। ਜਿਸ ਨੇ ਕੀਤੀ ਦਾਨ ਹਯਾਤੀ، ਓਸੇ ਨੇ ਬਾਂਹ ਫੜਨੀ ਏ। ਅਸੀਂ ਸ਼ਾਕਿਰ ਦੁੱਖ ਆਪਣੇ، ਅਸੀਂ ਸ਼ਾਕਿਰ ਦੁੱਖ ਆਪਣੇ، ਕਿਸੇ ਹੋਰ ਨੂੰ ਕਹਿਣੇ ਨਹੀਂ। ਜੇ ਉਹ ਦਿਨ ਟੁਰ ਗਏ ਨੇ، ਦਿਨ ਇਹ ਵੀ ਰਹਿਣੇ ਨਹੀਂ। ਜੇ ਉਹ ਦਿਨ ਟੁਰ ਗਏ ਨੇ، ਦਿਨ ਇਹ ਵੀ ਰਹਿਣੇ ਨਹੀਂ। ਇਸ ਜਿੰਦ ਨਿਮਾਣੀ ਨੇ ਨਿਤ ਦੁੱਖੜੇ ਸਹਿਣੇ ਨਹੀਂ। ਜੇ ਉਹ ਦਿਨ ਟੁਰ ਗਏ ਨੇ، ਦਿਨ ਇਹ ਵੀ ਰਹਿਣੇ ਨਹੀਂ।